ਦੇਖੋ, ਐਜ਼ ਫਾਰ ਐਜ਼ ਮੈਂ ਤਾਂ ਆਪਣੀ ਜ਼ਿੰਮੇਵਾਰੀ ਲੈ ਸਕਦਾ ਜੀ।
ਸੱਚ ਦੱਸ ਦਿਓ, ਤੁਸੀਂ ਹੁਣ ਰਿਟਾਇਰ ਹੋ, ਕਿ ਜੇ ਲੱਖ 1.5 ਲੱਖ ਰੁਪਏ ਦਾ ਫੋਨ ਅੰਦਰ ਮਿਲ ਰਿਹਾ ਹੈ, ਰੈਂਟ ਤੇ ਫੋਨ ਮਿਲ ਰਿਹਾ ਹੈ, ਤਾਂ ਉਹ ਪੈਸਾ ਕਿਹਦੇ ਕੋਲ ਜਾ ਰਿਹਾ? ਜਿਹੜਾ ਮਾਫੀਆ ਆਪਰੇਟ ਕਰ ਰਿਹਾ ਹੈ, ਉਹ ਬਿਨਾਂ ਸੈਟਿੰਗ ਤੋਂ ਥੋੜੀ ਕਰ ਰਿਹਾ।
ਨਹੀਂ, ਟੈਂਪਟੇਸ਼ਨ ਤਾਂ ਹੈ, ਟੈਂਪਟੇਸ਼ਨ ਹੈ। ਕਿਤੇ ਨਾ ਕਿਤੇ ਸਾਡੀ ਟੈਂਪਟੇਸ਼ਨ ਵੀ ਹੈ, ਕਿਤੇ ਨਾ ਕਿਤੇ ਸਾਡੀਆਂ ਇਸ ਤਰ੍ਹਾਂ ਦੀ ਵੀ ਹੈਗੀਆਂ ਕਿ ਜਿਹੜੀ ਲੋਕਾਂ ਦੀਆਂ ਇਨਕੁਆਇਰੀਆਂ ਹੋਈਆਂ ਨੇ, ਉਹ ਗਏ ਨਾ, ਇਨਕੁਆਇਰੀ ਫਾਈਲ ਹੋ ਗਈ, ਦਫ਼ਤਰ ਦਾਖਲ ਹੋ ਗਈ, ਉਹ ਫਿਰ ਰੀਇਨਸਟੇਟ ਹੋਏ ਨੇ। ਹਰ ਤੁਸੀਂ ਜੇਲ੍ਹ ਦਾ ਕਹਿ ਰਹੇ ਜੇ, ਪੁਲਿਸ ਦਾ ਲੈ ਲਓ, ਰੈਵਨਿਊ ਡਿਪਾਰਟਮੈਂਟ ਦਾ ਲੈ ਲਓ, ਇਹਨਾਂ ਦਾ ਤਹਿਸੀਲਦਾਰਾਂ ਦਾ ਲੈ ਲਓ, ਬੰਦੇ ਕਰਪਸ਼ਨ 'ਚ ਫੜੇ ਗਏ ਨੇ, ਅਗੇਨ ਉਹ ਰੀਇਨਸਟੇਟ ਹੋ ਗਏ, ਫਿਰ ਉਹ ਉਸੋ ਹੀ ਕੰਮ ਕਰ ਰਹੇ ਨੇ। ਹੁਣ ਸਾਡੀ ਸਜ਼ਾ ਦੇ ਵਿੱਚ ਤੁਸੀਂ ਬੇਸਿਕ ਰੂਲ ਵੇਖੋ, ਜਿਹੜਾ ਸੀਸੀਐਸ ਰੂਲ ਹੈ, ਸੁਰੱਖਿਆ ਰੂਲ, ਜਿਹਦੇ ਅੰਦਰ ਇਹ ਟ੍ਰਾਇਲ ਹੁੰਦੇ ਨੇ, ਉਹਦੇ ਤੇ ਤੁਸੀਂ ਕਿਸੇ ਪੀਅਨ ਨੂੰ ਨਹੀਂ ਸਸਪੈਂਡ ਕਰ ਸਕਦੇ ਵਿਦਆਊਟ, ਮਤਲਬ ਉਹਨੂੰ Dismiss ਨਹੀਂ ਕਰ ਸਕਦੇ। I have seen ਕਿ ਜਿਹੜੇ ਰੂਲ ਪੰਜਾਬ ਗਵਰਨਮੈਂਟ ਦੇ ਸਰਵਿੰਗ ਰੂਲ ਹੈ, ਉਹਦੇ 'ਚ ਤੁਹਾਨੂੰ ਪੀਅਨ ਔਰ ਛੋਟੇ ਸਿਪਾਹੀ ਲੈਵਲ ਦੇ ਬੰਦੇ ਨੂੰ Dismiss ਕਰਨਾ ਬਹੁਤ ਮੁਸ਼ਕਲ ਹੈ, ਪਟਵਾਰੀ ਨੂੰ Dismiss ਕਰਨਾ ਬਹੁਤ ਮੁਸ਼ਕਲ ਹੈ। ਕਿੰਨੇ ਪਟਵਾਰੀ ਤੁਸੀਂ Dismiss ਵੇਖੇ? ਕਾਨੂੰਨ ਦਾ ਜਿਹੜਾ ਦਾਇਰਾ ਹੈ, ਉਹ ਬੜਾ ਪੁਰਾਣਾ ਬਣਿਆ ਹੋਇਆ, ਟੈਕਨੀਕਸ ਬੜੀਆਂ ਐਡਵਾਂਸ ਆ ਗਈਆਂ ਨੇ, ਉਸ ਚੀਜ਼ ਦਾ ਫਾਇਦਾ ਲੈ ਕੇ ਦੁਬਾਰਾ ਤੋਂ ਦੁਬਾਰਾ ਬੰਦਾ ਅੰਦਰ ਚਲੇ ਜਾਂਦਾ।